ਬਿਲਾਵਲ ਮਹੱਲਾ ਤੀਜਾ। ਗੁਰਮੁਖ ਪ੍ਰੀਤ ਜਿਸਨੂੰ ਆਪੇ ਲਾਏ।
ਜਿਨ੍ਹਾਂ ਨੂੰ ਗੁਰਮੁਖਾਂ ਦੀ ਸੰਗਤ ਦੁਆਰਾ ਭਾਈ ਆਪ ਵਾਹਿਗੁਰੂ ਪ੍ਰੀਤੀ ਲਾ ਦੇਵੇ,
ਤਿਤ ਘਰ ਬਿਲਾਵਲ ਗੁਰ ਸ਼ਬਦ ਸੁਹਾਏ।
ਉਹਨਾਂ ਦੇ ਘਰ 'ਚ ਬਿਲਾਵਲ ਰਾਗ ਦੇ ਕਥਨ ਦੁਆਰਾ ਕਹਿੰਦੇ ਬਿਲਾਵਲ ਆਨੰਦ ਹੈ ਤੇ ਗੁਰੂ ਸਾਹਿਬ ਦੇ ਸ਼ਬਦ ਕਰਕੇ ਜਿਹੜੇ ਜੀਵਨ ਸੋਭਨੀਕ ਹੋਏ ਹਨ।
ਮੰਗਲ ਨਾਰੀ ਗਾਵੈ ਆਏ।
ਜਿਨ੍ਹਾਂ ਦੇ ਘਰ 'ਚ ਬਿਲਾਵਲ ਆਨੰਦ ਹੁੰਦਾ, ਉੱਥੇ ਮੰਗਲਾਚਾਰ ਗਾਉਂਦੀਆਂ ਇਸਤਰੀਆਂ। ਇਵੇਂ ਜਿਨ੍ਹਾਂ ਦੇ ਘਰ 'ਚ ਆਨੰਦ ਆ ਵਾਹਿਗੁਰੂ ਦਾ, ਉਹਨਾਂ ਦੇ ਨਾਰੀ ਜਿਗਿਆਸੂ ਰੂਪ ਪਰਮੇਸ਼ਰ ਦਾ ਮੰਗਲ ਜਸ ਗਾਉਂਦੇ ਆ। ਅਧਿਕਾਰੀ ਬਣ ਉਹਨਾਂ ਦੇ ਬਣ ਬਣ ਕੇ ਮਹਾਤਮਾ ਦੇ ਤਤਵੇਤਿਆਂ ਦੇ ਮੰਗਲਾਚਾਰ ਗਾਉਂਦੇ, ਪਰਮੇਸ਼ਰ ਦਾ ਜਸ ਗਾਉਂਦੇ ਹਨ ਇਸਤਰੀ ਪੁਰਸ਼।
ਮਿਲ ਪ੍ਰੀਤਮ ਸਦਾ ਸੁਖ ਪਾਏ।
ਉਹ ਪ੍ਰੀਤਮ ਅਕਾਲ ਪੁਰਖ ਗੁਰਾਂ ਨਾਲ ਮਿਲ ਕਰਕੇ ਸਦਾ ਸੁਖ ਸਰੂਪ ਨੂੰ ਪਾਉਂਦੇ ਹਨ।
ਹਉ ਤਿਨ ਹਉ ਤਿਨ ਬਲਿਹਾਰੈ ਜਿਨ ਹਰ ਮਨ ਵਸਾਏ।
ਅਸੀਂ ਉਹਨਾਂ ਪਿਆਰਿਆਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ ਜੋ ਪਰਮੇਸ਼ਰ ਦੇ ਨਾਮ ਨੂੰ ਸਰਵਣ ਕਰਕੇ ਫਿਰ ਮੰਨਣ ਕਰਕੇ ਮਨ 'ਚ ਵਸਾਉਂਦੇ ਹਨ, ਅਧਿਆਸਨ ਕਰਦੇ ਹਨ।
ਹਉ ਤਿਨ ਬਲਿਹਾਰੈ ਜਿਨ ਹਰ ਮਨ ਵਸਾਏ।
ਜਿਨ੍ਹਾਂ ਨੇ ਹਰੀ ਨੂੰ ਮਨ ਦੇ 'ਚ ਆਪ ਸਾਰਿਆਂ ਦੇ ਜਿੰਨਾ ਹੈਗਾ। ਅੱਛਾ, ਜਿੰਨਾ ਇੱਥੇ ਜਿਨੀ ਹੈ ਭਾਈ ਰਹਿਣ ਦੇ ਕੋਈ।
ਹਾਂ ਹਉ ਤਿਨ ਬਲਿਹਾਰੈ ਜਿਨ ਹਰ ਮਨ ਵਸਾਏ।
ਜਿਨ੍ਹਾਂ ਨੇ ਹਰੀ ਦੇ ਨਾਮ ਨੂੰ ਮਨ 'ਚ ਵਸਾਇਆ, ਉਹਨਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ। ਜਿਨ੍ਹਾਂ ਤੁਹਾਡੇ ਤੁਹਾਡੇ ਚੇਤੇ ਕਰੋ, ਫਿਰ ਵੇਖ ਲਓ ਕਿਤੇ ਬੀੜ।
ਹਉ ਤਿਨ ਬਲਿਹਾਰੈ ਜਿਨ ਹਰ ਮਨ ਵਸਾਏ।
ਅਸੀਂ ਉਹਨਾਂ ਤੋਂ ਬਲਿਹਾਰ ਜਾਈਏ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਂ ਨੂੰ ਜਿਨ੍ਹਾਂ ਹਰ ਮਨ ਵਸਾਏ, ਜਿਨ੍ਹਾਂ ਦੇ ਹਰੀ ਨੂੰ ਮਨ 'ਚ ਵਸਾ ਦਿੱਤਾ ਹੈ ਆਪਦਾ ਨਾਮ।
ਹਰ ਜਨ ਕਉ ਮਿਲਿਆ ਸੁਖ ਪਾਈਐ।
ਜੋ ਹਰੀ ਦੇ ਜਨ ਹੈ ਉਹਨਾਂ ਦੇ ਨਾਲ ਮਿਲ ਕਰਕੇ ਸੁਖ ਸਰੂਪ ਨੂੰ ਪਾਈਦਾ ਹੈ।
ਹਰ ਗੁਣ ਗਾਵੈ ਸਹਿਜ ਸੁਭਾਏ।
ਹਰੀ ਦੇ ਗੁਣਾਂ ਨੂੰ ਸ਼ਾਂਤੀ ਸੁਭਾਅ ਧਾਰ ਕੇ ਗਾਉਂਦੇ ਹਨ ਉਹ ਗੁਰਮੁਖ।
ਰਹਾਉ ਸਦਾ ਰੰਗ ਰਾਤੇ ਤੇਰੈ ਚਾਏ।
ਸਦਾ ਉਹ ਪ੍ਰੇਮ ਰੰਗ ਚ ਰਤੇ ਹੈ ਮਹਾਰਾਜ, ਤੇਰੇ ਚਾਅ ਉਤਸ਼ਾਹ ਦੇ ਵਿੱਚ ਰਹਿੰਦੇ ਹਨ, ਸਦਾ ਆਨੰਦ ਵਿੱਚ ਰੰਗੇ ਹੋਏ ਤੇਰੇ ਚਾਅ ਪਿਆਰ 'ਚ ਰਹਿੰਦੇ ਹਨ।
ਹਰ ਜੀਉ ਆਪ ਵਸੈ ਮਨ ਆਏ।
ਉਹਨਾਂ ਦੇ ਹੇ ਪਰਮੇਸ਼ਰ ਅਕਾਲ ਪੁਰਖ ਜੀ, ਆਪ ਮਨ ਚ ਆ ਕੇ ਵਸ ਜਾਂਦੇ, ਉਹਨਾਂ ਦੇ ਅਸੀਂ ਕਿਰਪਾ ਕਰਦੇ ਹੋ।
ਆਪੇ ਸੋਭਾ ਸਦ ਹੀ ਪਾਏ।
ਉਹ ਆਪਣੇ ਸਰੂਪ ਦੇ ਪ੍ਰਾਪਤੀ ਰੂਪ ਭਗਤੀ ਦੀ ਸੋਭਾ ਸਦਾ ਪਾਉਂਦੇ ਹਨ ਲੋਕ ਪਰਲੋਕ ਵਿੱਚ।
ਗੁਰਮੁਖ ਮੇਲ ਗੁਰਮੁਖ ਮੇਲੈ ਮੇਲ ਮਿਲਾਏ।
ਜਿਨ੍ਹਾਂ ਨੂੰ ਗੁਰਮੁਖਾਂ ਦੀ ਸੰਗਤ 'ਚ ਮੇਲ ਦਿੰਦਾ ਹੈ, ਉਹਨਾਂ ਨੂੰ ਸਤਿਗੁਰੂ ਆਪ ਦੇ ਮੇਲ 'ਚ ਮੇਲ ਲੈਂਦਾ। ਜਿਨ੍ਹਾਂ ਨੂੰ ਆਪ ਦੇ ਨਾਮ ਦੇ ਮੇਲ 'ਚ ਮੇਲ ਲੈਂਦਾ, ਉਹਨੂੰ ਆਪ ਦੇ ਸਰੂਪ ਦੇ ਮੇਲ 'ਚ ਮਿਲਾ ਲੈਂਦਾ ਹੈ।
ਗੁਰਮੁਖ ਰਾਤੇ ਸ਼ਬਦ ਰੰਗਾਏ।
ਗੁਰਮੁਖ ਤਾਂ ਰੰਗੇ ਹੋਏ ਆ ਆਪ ਤੇ ਹੋਰਨਾਂ ਨੂੰ ਸ਼ਬਦ ਦੁਆਰਾ ਚਿੱਤਾਂ ਨੂੰ ਰੰਗਾ ਦਿੰਦੇ ਆ ਨਾਮ ਵਿੱਚ ਪ੍ਰੇਮ 'ਚ।
ਨਿਜ ਘਰ ਵਾਸਾ ਹਰ ਗੁਣ ਗਾਏ।
ਉਹਨਾਂ ਦਾ ਸਰੂਪ ਰੂਪੀ ਤੁਰੀਆ ਘਰ 'ਚ ਵਾਸਾ ਹੋ ਜਾਂਦਾ ਜੋ ਮਹਾਰਾਜ ਦੇ ਗੁਣਾਂ ਨੂੰ ਗਾਉਂਦੇ ਹਨ।
ਰੰਗ ਚਲੂਲੈ ਹਰ ਰਸ ਭਾਏ।
ਜਿਹੜੇ ਚਲੂਲੇ ਗਾੜ੍ਹੇ ਪ੍ਰੇਮ ਰੰਗ 'ਚ ਰੰਗੇ ਹੈ, ਉਹ ਹਰੀ ਦੇ ਰਸ ਆਨੰਦ ਨੂੰ ਭਾਉਂਦੇ, ਭਾਇ ਪ੍ਰਕਾਸ਼ ਹੁੰਦਾ, ਉਹ ਭਾਉਂਦੇ ਹਰੀ ਨੂੰ ਰਸ ਵਾਲੇ।
ਇਹੋ ਰੰਗ ਕਦੇ ਨਾ ਉਤਰੈ ਸਾਚ ਸਮਾਏ।
ਉਹਨਾਂ ਦਾ ਇਹ ਰੰਗ ਪ੍ਰੇਮ ਕਦੇ ਲਹਿੰਦਾ ਨਹੀਂ। ਸਾਧ ਸੰਗਤ ਜੀ, ਮੈਕੀ ਰੰਗ ਦੀ ਨਿਆਈ ਸੱਚ ਸਰੂਪ 'ਚ ਸਮਾ ਜਾਂਦੇ ਹਨ।
ਅੰਤਰ ਸ਼ਬਦ ਮਿਟਿਆ ਅਗਿਆਨ ਅੰਧੇਰਾ।
ਜਿਨ੍ਹਾਂ ਦੇ ਅੰਦਰ ਸ਼ਬਦ ਦਾ ਪ੍ਰਕਾਸ਼ ਹੋਇਆ, ਹਰ ਵਕਤ Simran ਹੋਇਆ, ਉਹਨਾਂ ਦੇ ਅੰਦਰੋਂ ਅਗਿਆਨ ਦਾ ਹਨੇਰਾ ਸੱਚੇ ਪਾਤਸ਼ਾਹ ਦੇ ਨਾਮ ਦੇ ਅਭਿਆਸ ਕਰਕੇ ਮੇਟ ਦਿੱਤਾ ਹੈ। ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੇ ਭਰਮ ਅੰਧੇਰਾ।
ਸਤਿਗੁਰ ਗਿਆਨ ਮਿਲਿਆ ਪ੍ਰੀਤਮ ਮੇਰਾ।
ਸਤਿਗੁਰਾਂ ਦੇ ਗਿਆਨ ਕਰਕੇ ਮੇਰਾ ਪ੍ਰੀਤਮ ਅਕਾਲ ਪੁਰਖ ਉਹਨਾਂ ਨੂੰ ਮਿਲ ਗਿਆ ਹੈ।
ਜੋ ਸੱਚ ਰਾਤੇ ਤਿਨ ਬਹੁੜ ਨਾ ਫੇਰਾ।
ਜਿਹੜੇ ਸੱਚੇ ਨਾਮ 'ਚ ਰੰਗੇ, ਉਹਨਾਂ ਦਾ ਭਾਈ ਚੁਰਾਸੀ 'ਚ ਫੇਰ ਫੇਰਾ ਨਹੀਂ ਹੋਵੇਗਾ, ਮੁਕਤ ਹੋ ਜਾਣਗੇ।
ਨਾਨਕ ਨਾਮ ਦ੍ਰਿੜਾਏ ਪੂਰਾ ਗੁਰ ਮੇਰਾ।
ਸ੍ਰੀ ਗੁਰੂ ਅਮਰਦਾਸ ਜੀ ਕਹਿੰਦੇ, ਮੇਰੇ ਪੂਰਨ ਸਤਿਗੁਰੂ ਨਾਨਕ ਦੇਵ ਗੁਰੂ ਅੰਗਦ ਸਾਹਿਬ ਦਾ ਭਾਈ ਨਾਮ ਹੀ ਦ੍ਰਿੜਾਉਂਦੇ ਹੈ। ਜਿਹੜੇ ਦ੍ਰਿੜ ਕਰ ਲੈਂਦੇ ਉਹ ਪੂਰਨ ਹੋ ਜਾਂਦੇ ਹਨ।